ਚੈਨਲ ਵਾਲੇ ਸਾਡੇ ਦਰਮਿਆਨ ਪੁੱਜੇ ਆ। ਤੇ ਇਧਰ ਉਦਘਾਟਨ ਦੇ ਦਰਮਿਆਨ ਜੋ ਸਾਡੇ ਸਰਦਾਰ ਗੁਰਮੇਲ ਸਿੰਘ ਜੀ, ਸਾਬਕਾ ਸਰਪੰਚ ਸਾਹਿਬ, ਤੇ ਦਲਜੀਤ ਸਿੰਘ ਜੀ ਬਾਵਾ, ਸੇਵਾ ਸਿੰਘ ਜੀ ਪ੍ਰਧਾਨ, ਸਤਨਾਮ ਬਾਈ ਖਜ਼ਾਨਚੀ ਔਰ ਹੋਰ ਵੀ ਮਾਨਯੋਗ ਸ਼ਖਸੀਅਤਾਂ, ਸਾਡੇ ਬਾਬਾ ਜੀ ਉਚੇਚੇ ਤੌਰ ਤੇ ਪੁੱਜੇ ਆ। ਪਹਿਲਾ ਮੈਚ ਹਿੰਮਤਪੁਰਾ ਬੀ ਤੇ ਧੂਰਕੋਟ, ਹਿੰਮਤਪੁਰਾ ਏ ਤੇ ਖੋਟੇ, ਭਾਗੀਕੇ ਤੇ ਬਸੀਆਂ, ਧੂਰਕੋਟ ਤੇ ਟਾਹਲੀ ਔਰ ਅਹਿਮਦਗੜ੍ਹ ਨਾਲ ਖੇਡੂ ਬਿਲਾਸਪੁਰ ਤੇ ਚੱਗਰ, ਕੋਟਲਾ ਰਾਏ ਤੇ ਬਰਮੀ, ਹਿੰਮਤਪੁਰਾ ਸੀ ਤੇ ਮੱਲੇਆਣਾ, ਬਰਨਾਲਾ ਤੇ ਰਾਮਗੜ੍ਹ ਸੰਧਵਾਂ ਤੇ ਮਿੰਨੀ ਛਪਾਰ ਤੇ ਸ਼ੇਰਪੁਰ। ਧੰਨਵਾਦ ਵੀ ਕਰਦੇ ਹਾਂ ਔਰ ਕੱਲੀ ਕੱਲੀ ਤਸਵੀਰ ਜਿਹੜੇ ਸੰਦਲੀ ਸੁਪਨੇ ਚੈਨਲ ਵਾਲੇ ਆਪਣੇ ਕੈਮਰੇ ਦੀ ਅੱਖ ਵਿੱਚ ਬੰਦ ਕਰ ਰਹੇ ਆ। ਸ਼ੁਕਰ ਕਰੀਏ ਉਸ ਪਰਮਾਤਮਾ ਦਾ ਜਿਸ ਨੇ ਮਿੱਟੀ ਦੇ ਜਿਸਮ ਨੂੰ ਜਾਨ ਬਖਸ਼ੀ, ਕੁਝ ਸੋਚਣ ਲਈ ਦਿਮਾਗ ਦਿੱਤਾ ਤੇ ਕੁਝ ਬੋਲਣ ਲਈ ਜ਼ਬਾਨ ਬਖਸ਼ੀ, ਉੱਤੇ ਵਤਨ ਸਾਨੂੰ ਪੰਜਾਬ ਦਿੱਤਾ ਤੇ ਵੱਖਰੀ ਜਿਹੀ ਸਾਨੂੰ ਸ਼ਾਨ ਬਖਸ਼ੀ। ਜਿੱਥੇ ਜਾਈਏ ਲੋਕੀ ਇੰਨਾ ਪਿਆਰ ਕਰਦੇ, ਇੰਨੀ ਕੁ ਸੱਚੇ ਪਾਤਸ਼ਾਹ ਨੇ ਸ਼ਾਨ ਬਖਸ਼ੀ, ਇੰਨੀ ਕੁ ਵਾਹਿਗੁਰੂ ਨੇ ਸ਼ਾਨ ਬਖਸ਼ੀ। ਬਹੁਤ ਬਹੁਤ ਧੰਨਵਾਦ ਸਰਦਾਰ ਗੁਰਮੇਲ ਸਿੰਘ ਜੀ ਸਾਬਕਾ ਸਰਪੰਚ, ਸਰਦਾਰ ਦਲਜੀਤ ਸਿੰਘ ਜੀ ਬਾਵਾ ਤੇ ਨਾਲ ਸੇਵਾ ਸਿੰਘ ਜੀ ਸਾਡੇ ਪ੍ਰਧਾਨ, ਸਤਨਾਮ ਬਾਈ ਹੋਰੀ, ਸੀਰਾ ਬਾਈ, ਜਿਹੜਾ ਸੀਰਾ ਬਹੁਤ ਵਧੀਆ ਸਾਡਾ ਭਰਾ, ਕੋਚ ਵੀ ਕਹਾਂਗੇ ਇਹਨੂੰ, ਵੱਡੀ ਮਿਹਨਤ ਵੀ ਕਰਵਾਉਂਦਾ ਬੱਚਿਆਂ ਨੂੰ ਤੇ ਮੇਲਾ ਵੀ ਕਰਵਾਉਂਦਾ। ਅੱਜ ਐਤਵਾਰ ਦਾ ਦਿਨ ਹੈ, ਸਾਰੇ ਫ੍ਰੀ ਨੇ, ਜਿੱਥੋਂ ਤੱਕ ਆਵਾਜ਼ ਆਉਂਦੀ ਹੈ ਸਾਡੇ ਪਿੰਡ ਵਾਸੀਆਂ ਨੂੰ ਵੀ ਬੇਨਤੀ ਹੈ ਵੀ ਟਾਈਮ ਚੋਂ ਟਾਈਮ ਕੱਢ ਕੇ ਆਪਾਂ ਇਹਨਾਂ ਖਿਡਾਰੀਆਂ ਦੀ ਖੇਡ ਨੂੰ ਦੇਖੀਏ ਔਰ ਇਹਨਾਂ ਦਾ ਸਨਮਾਨ ਵੀ ਕਰੀਏ। ਅੱਜ ਜਿੰਨੇ ਵੀ ਸਾਡੇ ਨਗਰ 'ਚ ਪੁੱਜੇ ਹੈ, ਸਾਰੇ ਫੁੱਟਬਾਲ ਦੇ ਖਿਡਾਰੀਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਫੁੱਟਬਾਲ ਖੇਡ ਮੈਦਾਨ ਦੇ ਵਿੱਚ ਜਿਨ੍ਹਾਂ ਨੇ ਸਾਨੂੰ ਬਹੁਤ ਵੱਡਾ ਸਤਿਕਾਰ ਦਿੱਤਾ ਹੈ, ਅਸੀਂ ਉਹਨਾਂ ਸ਼ਖਸੀਅਤਾਂ ਦਾ ਮਾਣ ਸਨਮਾਨ ਕਰ ਰਹੇ ਹਾਂ, ਜਿਹਦੇ ਵਿੱਚ ਸਰਦਾਰ ਗੁਰਮੇਲ ਸਿੰਘ ਜੀ ਸਾਬਕਾ ਸਰਪੰਚ ਸਾਹਿਬ ਕੈਨੇਡਾ ਵਾਲੇ ਉਚੇਚੇ ਤੌਰ ਤੇ ਪੁੱਜੇ ਹੈ। ਸਾਡੀ ਖੇਡ ਕਬੱਡੀ ਨੂੰ ਵੀ ਪਿਆਰ ਕਰਦੇ ਆ, ਫੁੱਟਬਾਲ ਨੂੰ, ਹਮੇਸ਼ਾ ਖੇਡਾਂ ਲਈ ਕਦੇ ਜੇ ਬਾਹਰ ਹੋਣ ਤੇ ਫੋਨ ਲਾ ਲਈਏ ਜੀ, ਉਗਰਾਹੀ ਦੀ ਲੋੜ ਹੈ ਤੇ ਸਾਨੂੰ ਵੱਧ ਚੜ੍ਹ ਕੇ ਹਿੱਸਾ ਦਿੰਦੇ ਆ। ਅਸੀਂ ਸਰਦਾਰ ਗੁਰਮੇਲ ਸਿੰਘ ਜੀ ਤੇ ਸਮੂਹ ਪਰਿਵਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਚ ਸਾਬਕਾ ਸਰਪੰਚ ਸਰਦਾਰ ਗੁਰਮੇਲ ਸਿੰਘ ਜੀ, ਕਿਉਂਕਿ ਆਪਾਂ ਛੋਟੇ ਛੋਟੇ ਉਹਨਾਂ 'ਚ ਵਿਚਰੇ ਹਾਂ, ਇਹਨਾਂ ਨੂੰ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਗੁਰਮੇਲ ਸਿੰਘ ਜੀ ਸਾਬਕਾ ਸਰਪੰਚ ਸਾਹਿਬ ਤੇ ਸਾਡੇ ਬਾਈ ਜਗਤਾਰ ਸਿੰਘ ਜੀ ਸੰਦਲੀ ਸੁਪਨੇ ਚੈਨਲ ਵਾਲੇ ਤੇ ਨਾਲ ਬਲਜੀਤ ਸਿੰਘ ਜੀ ਬਾਈ ਸੀਰਾ, ਸੇਵਾ ਬਾਈ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸੋ ਨਿਹਾਲ।
ਅਗਲਾ ਸਨਮਾਨ ਜਿਹੜਾ ਹੈ, ਉਹ ਸਰਦਾਰ ਦਲਜੀਤ ਸਿੰਘ ਜੀ ਬਾਵੇ ਹੋਣਾਂ ਦਾ। ਮੈਂ ਸਰਦਾਰ ਗੁਰਮੇਲ ਸਿੰਘ ਜੀ ਸਰਪੰਚ ਸਾਹਿਬ ਜੀ ਨੂੰ ਬੇਨਤੀ ਕਰਦਾ ਹਾਂ ਵੀ ਹੁਣ ਉਹਨਾਂ ਦਾ ਮਾਨ ਸਨਮਾਨ ਸਰਦਾਰ ਗੁਰਮੇਲ ਸਿੰਘ ਜੀ ਹੋਰੀਂ ਕਰਨਗੇ। ਜਗਤਾਰ ਡਾਕਟਰ ਜੀ ਸੰਦਲੀ ਸੁਪਨੇ ਚੈਨਲ ਵਾਲੇ ਸਾਡੇ ਦਰਮਿਆਨ ਨੇ ਔਰ ਆਪਣੇ ਕਰ ਕਮਲਾਂ ਦੇ ਨਾਲ ਸਾਡੇ ਦਲਜੀਤ ਸਿੰਘ ਜੀ ਬਾਵੇ ਹੋਰਾਂ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕਰ ਰਹੇ ਆ ਔਰ ਮੁਬਾਰਕਾਂ ਵੀ ਦਿੰਦੇ ਹਾਂ ਅਸੀਂ ਇਹਨਾਂ ਨੂੰ, ਵੀ ਦਿੰਦੇ ਆ। ਆਪਣੀ ਕਿਰਤ ਕਮਾਈ ਚੋਂ ਸੱਚੇ ਪਾਤਸ਼ਾਹ ਇਹਨਾਂ ਦੀ ਕਮਾਈ ਦੇ ਵਿੱਚ ਹੋਰ ਵੀ ਵਾਧਾ ਕਰੇ ਔਰ ਸਾਡੇ ਖੇਡ ਮੇਲਿਆਂ ਨੂੰ ਔਰ ਬੱਚਿਆਂ ਨੂੰ ਪ੍ਰੇਰਨਾ ਵੀ ਦਿੰਦੇ ਆ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਸਨਮਾਨ ਸਰਦਾਰ ਗੁਰਮੇਲ ਸਿੰਘ ਜੀ ਤੇ ਨਾਲ ਸਾਡੇ ਜਗਤਾਰ ਸਿੰਘ ਜੀ ਡਾਕਟਰ ਸਾਹਿਬ ਤੇ ਨਾਲ ਸੇਵਾ ਜੀ, ਸੀਰਾ ਬਾਈ ਹੋਰੀਂ ਸਨਮਾਨ ਕਰ ਰਹੇ ਆ ਸਾਡੇ ਦਲਜੀਤ ਸਿੰਘ ਜੀ ਬਾਵੇ ਹੋਣਾਂ ਦਾ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। ਤੇ ਨਾਲ ਸਾਡੇ ਸਰਦਾਰ ਗੁਰਮੇਲ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਦਲਜੀਤ ਸਿੰਘ ਜੀ ਬਾਵਾ ਸੇਵਾ ਕੋਚ, ਔਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬੱਲੂ ਬਾਈ ਦਾ। ਬਾਈ ਬੱਲੂ, ਤੇਰੀ ਵੀ ਮਿਹਨਤ ਬਹੁਤ ਵਧੀਆ, ਨੌਜਵਾਨ ਹੈ, ਸਾਡੇ ਪਿੰਡ ਦਾ ਨਾਂ ਰੋਸ਼ਨ ਕਰਨਾ ਤੂੰ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਰਿਜ਼ਰਵ ਕਰਦੇ ਆ ਮੁੰਡੇ, ਵਧੀਆ ਖੇਡਦੇ ਆ, ਆਪਣੀ ਖੇਡ ਦਾ ਜਲਵਾ ਦਿਖਾਉਂਦੇ ਆ। ਬਹੁਤ ਬਹੁਤ ਧੰਨਵਾਦ ਔਰ ਇਹਨਾਂ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਹੋਇਆ ਸੀਰੇ ਕੋਚ ਹੋਰਾਂ ਵੱਲੋਂ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ।
ਜਿੰਨਾ ਕੁ ਅਸੀਂ ਕਰ ਸਕਦੇ ਹਾਂ ਕਰਾਂਗੇ, ਕੰਮ ਮਾੜਾ ਨਹੀਂ ਹੈ।